ਮੇਰੀ ਗਵਾਹੀ ਹੋਰ ਹੈ।
ਹਾਂ।
ਕਿ ਮੈਨੂੰ ਨਾ 9 ਸਾਲ ਹੋ ਗਏ, ਬੱਚੇ ਪਰੋਂ ਤਰਸਦੀ ਸੀਗੀ ਕਿ ਮੈਂ ਇੱਥੇ ਭਵਨ ਚ ਆਈ ਕਿ ਮੈਨੂੰ ਬੱਚਾ ਹੀ ਚਾਹੀਦਾ ਹੈ।
ਅੱਛਾ।
ਤੇ ਪਾਪਾ ਜੀ, ਮੈਂ ਮਤਲਬ ਰੋਂਦੀ ਰੋਂਦੀ ਆਈ ਤੇ ਮੈਂ ਕਿਹਾ, ਪਰਮੇਸ਼ਵਰ, ਮੈਨੂੰ ਨਾ ਇਸ ਨਾਲੋਂ ਮੌਤ ਹੀ ਦੇ ਦੇ ਜੇ ਬੱਚਾ ਨਹੀਂ ਦੇਣਾ ਤਾਂ।
9 ਸਾਲ ਤੋਂ ਬੇਬੀ ਨਹੀਂ ਹੈਗਾ?
ਨਹੀਂ ਹੈਗਾ ਸੀ ਪਾਪਾ ਜੀ। ਤੇ ਮੈਂ ਰੋਂਦੀ ਹੁੰਦੀ ਸੀ ਰਾਤ ਨੂੰ, ਰੋਜ਼ ਕਹਿੰਦੀ ਹੁੰਦੀ ਸੀ, ਰੱਬ ਰੁੱਬ ਕੁਝ ਨਹੀਂ ਹੈਗਾ।
ਏਦਾਂ ਰੋ ਕੇ ਕਹਿੰਦੇ ਸੀ?
ਹਾਂਜੀ।
ਤੇ ਆਉਣੋਂ ਵੀ ਹਟੇ ਨਹੀਂ, ਆਈ ਗਏ ਪਰ।
ਹਾਂਜੀ ਪਾਪਾ ਜੀ, 9 ਮਹੀਨੇ ਲਗਾਤਾਰ ਹੀ ਹੋ ਗਏ ਆਂਦਿਆਂ ਨੂੰ।
ਹਾਂ।
ਤੇ ਤੁਸੀਂ ਮੇਰੇ ਸੁਪਨੇ 'ਚ ਗਏ ਨਾ, ਵਾਈਟ ਵਾਈਟ ਬਰਫੀ ਸੀਗੀ, ਮੈਨੂੰ ਦਿੱਤੀ, ਕਹਿੰਦੇ, ਬੇਟਾ, ਇਹ ਲਓ ਤੁਸੀਂ ਖਾਓ ਤੇ ਬੇਬੀ ਵਾਲਿਆਂ ਨੂੰ ਦੇ ਦਿਓ। ਤੇ
ਕਿੱਦਾਂ, ਕਿੱਦਾਂ? ਸੁਪਨੇ 'ਚ?
ਤੁਸੀਂ ਵਾਈਟ ਬਰਫੀ, ਚਿੱਟੀ ਬਰਫੀ ਦਿੱਤੀ ਸੀਗੀ ਪਾਪਾ ਜੀ।
ਸੁਪਨੇ 'ਚ?
ਹਾਂਜੀ।
ਹਾਂ।
ਤੇ ਪਾਪਾ ਜੀ, ਤੁਸੀਂ ਕਿਹਾ ਕਿ ਬੇਟਾ, ਤੁਸੀਂ ਵੀ ਖਾ ਲਓ ਤੇ ਬੇਬੀ ਬਲੈਸਿੰਗ ਵਾਲਿਆਂ ਨੂੰ ਵੀ ਦੇ ਦਿਓ।
ਹਾਂ।
ਤੇ ਪਾਪਾ ਜੀ, ਤੁਹਾਡੇ ਸ਼ਬਦ ਸੀ ਕਿ ਪਵਿੱਤਰ ਆਤਮਾ ਨਾਲ ਗਰਭ 'ਚ ਬੇਬੀ, ਤੇ ਪਰਮੇਸ਼ਵਰ ਦੀ ਕਿਰਪਾ ਨਾਲ ਪਾਪਾ ਜੀ, ਮੈਂ ਪ੍ਰੈਗਨੈਂਟ।
ਓਏ!
ਹਾਲੇਲੂਇਆ!
ਰੋਂਦੇ ਨੂੰ ਹਸਾਉਣ ਆਇਆ, ਡਿੱਗੇ ਨੂੰ ਉਠਾਉਣ ਆਇਆ।
ਰੋਂਦੇ ਨੂੰ ਹਸਾਉਣ ਆਇਆ, ਡਿੱਗੇ ਨੂੰ ਉਠਾਉਣ ਆਇਆ।
ਲੰਗੜੇ ਨੂੰ ਛਡਾਉਣ ਆਇਆ, ਮੁਰਦੇ ਨੂੰ ਜਿਵਾਉਣ ਆਇਆ।
ਛਡਾਉਣ ਆਇਆ, ਮੁਰਦੇ ਨੂੰ ਜਿਵਾਉਣ ਆਇਆ। ਮਹਾ ਅਭਿਸ਼ੇਕੀ ਯਹੋਵਾ ਦਾ।
ਵੱਡੀ ਧੁੱਪ ਆਇਆ ਏ।
ਮਹਾ ਅਭਿਸ਼ੇਕੀ ਯਹੋਵਾ ਦਾ।
ਪੂਰੇ 9 ਸਾਲਾਂ ਬਾਅਦ।
ਹਾਂਜੀ ਪਾਪਾ ਜੀ।
ਸੁਪਨੇ 'ਚ।